ਪਿਛਲੇ ਦਿਨਾਂ ਦੇ ਵਿੱਚ ਬਾਦਲ ਸਰਕਾਰ ਦੇ ਜਿਹੜੇ ਕਾਰਨਾਮੇ ਆ, ਉਹਦੇ ਉੱਤੇ ਅਕਾਲ ਤਖਤ ਸਾਹਿਬ ਨੇ ਨੋਟਿਸ ਲਿੱਤਾ ਹੈ ਔਰ ਉਹਨਾਂ ਨੂੰ ਤਨਖਾਹੀਆ ਕਰਾਰ ਵੀ ਦਿੱਤਾ ਹੈਗਾ ਤੇ ਉਹਦੇ ਉੱਤੇ ਹਜੇ ਫਾਈਨਲ ਉਹਨਾਂ ਨੇ ਆਪਣਾ ਫੈਸਲਾ ਦੇਣਾ ਹੈਗਾ। ਜਿੱਥੇ ਪੰਜਾਬ ਸਰਕਾਰ ਨੇ ਮੌਜੂਦਾ ਨੇ ਉਦੋਂ ਬਰਗਾੜੀ ਦੇ ਮਸਲੇ 'ਚ ਹੋਰ ਕਾਰਨਾਮੇ ਜਿਹੜੇ ਹੋਏ, ਜਿਹਦੇ ਵਿੱਚ ਸਿੱਖਾਂ ਦੀ ਮੌਤ ਵੀ ਹੋਈ ਹੈ, ਉਹਦੀ ਗੱਲ ਉੱਭਰੀ ਹੈ, ਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪ ਘਪਲੇ ਕੀਤੇ ਹੋਏ ਹੈ, ਉਹ ਵੀ ਇਹਨਾਂ ਦੇ ਚਹੇਤਿਆਂ ਨੇ, ਉਹਦੀ ਗੱਲ ਇੰਨੇ ਵੱਡੇ ਪੱਧਰ ਤੇ ਨਹੀਂ ਆ ਰਹੀ ਹੈਗੀ। ਜਿੱਥੇ ਇੱਕ ਸਿਲਸਿਲਾ ਸਤਿੰਦਰਪਾਲ ਸਿੰਘ ਕੋਹਲੀ ਸੀਏ, ਜੋ ਕਿ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਰਿਹਾ ਔਰ ਕਰਤਾ ਔਰਬਿਟ ਬੱਸਾਂ ਦਾ, ਪੀਟੀਸੀ ਦਾ ਹੈ, ਉਸ ਨੂੰ ਅਪਾਇੰਟਮੈਂਟ ਦਿੱਤੀ ਗਈ ਸੀਗੀ ਇੰਟਰਨਲ ਆਡਿਟ ਕਰਨ ਦੀ ਐਸਜੀਪੀਸੀ ਦੇ ਖਾਤਿਆਂ ਦੀ, ਜਿਹਦੇ ਵਿੱਚ ਉਹਦੀਆਂ ਦੋ ਹਜ਼ਾਰ ਦਸ ਦੇ ਵਿੱਚ ਚਾਰ ਕੰਮ ਐਸਜੀਪੀਸੀ ਨੇ ਉਹਨੂੰ ਸੌਂਪੇ ਸੀਗੇ। ਪਹਿਲਾ ਇੰਟਰਨਲ ਆਡਿਟ, ਪ੍ਰੀ ਤੇ concurrent audit on daily basis, ਰੋਜ਼ ਦੇ ਰੋਜ਼ ਸਾਰੇ ਖਾਤੇ ਦੇਖਣੇ, ਸਾਰੇ ਕੰਪਿਊਟਰਾਈਜੇਸ਼ਨ ਦਾ ਤੇ ਸਾਰੇ ਐਸਜੀਪੀਸੀ ਦੀ ਲੋਕੇਸ਼ਨਸ ਤੇ ਉਹਨੇ ਕੰਮ ਕਰਨਾ ਸੀਗਾ ਕੰਪਿਊਟਰਾਈਜ਼ ਸਾਰੇ ਖਾਤੇ ਕਰਨ ਦਾ। ਅੰਦਰੂਨੀ ਜਿਹੜੇ ਕੰਟਰੋਲ ਸਿਸਟਮ ਹੈ ਕਿ ਚੈੱਕ ਤੇ ਬੈਲੈਂਸ ਹੋਣ, ਕੌਣ ਕਿਹੜੇ ਖਾਤੇ ਦੇਖ ਰਿਹਾ, ਉਹ ਇੱਕ ਕੰਸਲਟੈਂਸੀ ਫਰਮ ਨੇ ਦੱਸਿਆ ਸੀਗਾ, ਉਹ ਵੀ ਲਾਗੂ ਕਰਾਉਣਾ ਸੀਗਾ ਤੇ ਆਨਲਾਈਨ ਸਿਸਟਮ ਇਹ ਸਾਰਾ ਕਰ ਦੇਣਾ। ਪਰ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਹੈ, ਉਹਦੇ ਵਿੱਚ ਸਪਸ਼ਟ ਰੂਪਾਂ 'ਚ ਸਤਿੰਦਰਪਾਲ ਸਿੰਘ ਕੋਹਲੀ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਦੋ ਜਾਂ ਤਿੰਨ ਦਿਨਾਂ ਲਈ ਉਹਨੇ ਉਰੇ ਹਾਜ਼ਰ ਹੋਣਾ ਸੀ ਅੰਮ੍ਰਿਤਸਰ 'ਚ ਐਜ਼ ਪਰ ਉਹਦੇ ਕੰਟਰੈਕਟ ਦੇ, ਉਹ ਕਮਿਸ਼ਨ ਰਿਪੋਰਟ 'ਚ ਹਾਜ਼ਰ ਕਦੀ ਨਹੀਂ ਹੋਇਆ। ਕਦੀ ਵੀ ਉਹਨੇ ਫਿਜ਼ੀਕਲ ਸਟਾਕ ਆਡਿਟ ਨਹੀਂ ਕੀਤਾ। ਫਿਜ਼ੀਕਲ ਸਟਾਕ ਆਡਿਟ ਦਾ ਮਤਲਬ ਪਾਵਨ ਗੁਰੂ ਸਾਹਿਬ ਦੇ ਜਿਹੜੇ ਸਰੂਪ ਹੈ ਜਿੱਥੇ ਛਪਦੇ ਹੈ, ਉਹਦਾ ਜਿਹੜਾ ਕਾਗਜ਼ ਆਉਂਦਾ ਸੀਗਾ, ਕਾਗਜ਼ ਛਪ ਕੇ ਅੰਗ ਬਣਦੇ ਸੀ, ਅੰਗ ਜੁੜ ਕੇ ਸਰੂਪ ਬਣਦੇ ਸੀਗੇ, ਉਹਦਾ ਜਿਹੜਾ ਸਟਾਕ ਹੈ, ਇਨਵੈਂਟਰੀ ਹੈ, ਉਹ ਵੀ ਇਹਨਾਂ ਨੇ ਰੱਖਣੀ ਸੀ। ਉਹ ਵੀ ਜਦ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਨਿਕਲੀ, ਇਹਨਾਂ ਨੇ ਕੰਮ ਨਹੀਂ ਕੀਤਾ ਹੈਗਾ।
ਤੇ ਜਿਹੜੀਆਂ ਵੀ ਸਰੂਪ ਦੀ ਆਵਾਜਾਈ ਕਿੱਥੇ ਭੇਜੇ, ਕਿੱਥੇ ਕਿਹਨੂੰ ਦਿੱਤੇ, ਉਹਦਾ ਵੀ ਆਡਿਟ ਕਰਨਾ ਸੀਗਾ। ਤੇ ਉਹਨੇ ਦਸ ਸਾਲ 'ਚ ਕੋਈ ਕੰਪਿਊਟਰਾਈਜੇਸ਼ਨ ਦਾ ਕੰਮ ਨਹੀਂ ਕੀਤਾ, ਠੀਕ ਹੈ ਨਾ ਜੀ, ਇੰਟਰਨਲ ਕੰਟਰੋਲ ਦਾ ਉਹਨੇ ਕੰਮ ਨਹੀਂ ਕੀਤਾ। ਤੇ ਕਮਿਸ਼ਨ ਨੇ ਇਹ ਵੀ ਦੱਸਿਆ ਹੈਗਾ ਕਿ ਉਹ ਆਡਿਟ ਚੋਂ ਇਹਨੇ ਕੋਈ ਪੜਤਾਲ ਕੱਢ ਕੇ ਨਹੀਂ ਦਿੱਤੀ ਹੈਗੀ ਤੇ ਕਿਤੇ ਫਿਜ਼ੀਕਲ ਆਡਿਟ ਨਹੀਂ ਹੋਏ, ਕੋਈ ਪ੍ਰੀ ਆਡਿਟ ਨਹੀਂ ਹੋਇਆ। ਜਿਹੜੇ ਜਿਹੜੇ ਕੰਮ ਇਹਨੂੰ ਸੌਂਪੇ ਸੀ, ਉਹ ਇੱਕ ਵੀ ਨਹੀਂ ਇਹਨੇ ਕੀਤਾ। ਤੇ ਦਸ ਕਰੋੜ ਰੁਪਈਆ ਜਿਹੜਾ ਐਸਜੀਪੀਸੀ ਨੇ ਇਹਨੂੰ ਤਨਖਾਹ 'ਚ ਦਿੱਤਾ ਹੈ, ਜਦ ਕੰਮ ਹੀ ਕੋਈ ਨਹੀਂ ਕੀਤਾ, ਕਿਹਦੇ ਲਈ ਦਿੱਤਾ ਹੈਗਾ? ਇਹ ਇਕੱਲੀ ਅਸੀਂ ਨਹੀਂ ਆਵਾਜ਼ ਉਠਾ ਰਹੇ ਹੈਗੇ। ਜੇ ਤੁਸੀਂ ਆਪਦੇ ਜਿਹੜਾ ਤੁਹਾਨੂੰ ਦਿੱਤਾ ਹੈ ਉਹਦੇ ਉੱਤੇ ਇੱਕ ਮਤਾ ਤੁਸੀਂ ਦੇਖੋਗੇ ਜਿਹੜਾ ਇਹਨਾਂ ਦੀ ਅੰਤਰਿਮ ਕਮੇਟੀ ਨੇ ਪਾਇਆ ਹੈਗਾ। ਇਹ ਅੰਤਰਿਮ ਕਮੇਟੀ 'ਚ ਆਪ ਐਗਜ਼ੈਕਟਿਵ ਕਮੇਟੀ ਕਹਿੰਦੀ ਹੈ ਕਿ ਇਸ ਬੰਦੇ ਨੇ ਕੰਮ ਹੀ ਕੋਈ ਨਹੀਂ ਕੀਤਾ, ਇਹਦੇ ਤੋਂ ਪੈਸੇ ਵਾਪਸ ਲਿੱਤੇ ਜਾਣ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਮੁੱਦੇ ਦੇ ਉੱਤੇ ਇੱਕ ਸਾਲ ਲੌਂਗੋਵਾਲ ਸਾਹਿਬ ਦੇ ਘਰ ਦੇ ਸਾਹਮਣੇ ਧਰਨਾ ਲਾਇਆ ਕਿ ਸਾਨੂੰ ਦੱਸੋ ਕਰ ਕੀ ਰਹੇ ਹੋ। ਇੱਕ ਸਾਲ ਬੀਬੀ ਜਗੀਰ ਕੌਰ ਜਿਹੜੀ ਕਹਿੰਦੀ ਹੈ ਕਿ ਮੇਰੀ ਕੋਈ ਗਲਤੀ ਨਹੀਂ ਤੇ ਮੈਂ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨਾਲ ਲੜਦੀ ਰਹੀ ਹਾਂ, ਬੀਬੀ ਨੇ ਸਪਸ਼ਟ ਬਿਆਨ ਦਿੱਤਾ ਹੈ ਕਿ ਅਸੀਂ ਇਹਦੇ ਉੱਤੇ ਕੇਸ ਪਾਵਾਂਗੇ। ਜਿਹੜੇ ਤੁਸੀਂ ਕਾਗਜ਼ ਦੇਖੋਗੇ ਉਹਦੇ ਵਿੱਚ ਇੱਕ ਕੇਸ ਅਸੀਂ ਤਿਆਰ ਕੀਤਾ ਹੋਇਆ ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਨੂੰ ਭੇਜਣਾ ਸੀਗਾ ਕਿ ਇਹ ਚਾਰਟਰਡ ਅਕਾਊਂਟੈਂਟ ਨੇ ਗੁਰੂ ਘਰ ਨੂੰ ਧੋਖਾ ਦੇ ਕੇ ਪੈਸੇ ਲਿੱਤੇ ਹੋਏ ਐ, ਕੰਮ ਕਾਰਵਾਈ ਇਹਨੇ ਕੀਤੀ ਨਹੀਂ ਹੈ, ਇਹਦਾ ਵਾਪਸ ਲਿੱਤਾ ਜਾਏ ਚਾਰਟਰਡ ਅਕਾਊਂਟੈਂਟ ਦਾ ਜਿਹੜਾ ਇਹਨੂੰ ਖਿਤਾਬ ਦਿੱਤਾ ਹੈਗਾ। ਬੀਬੀ ਜਗੀਰ ਕੌਰ ਤੇ ਕਹਿਣ ਤੇ ਅਸੀਂ ਪਿੱਛੇ ਹਟ ਗਏ ਕਿ ਜੇ ਐਸਜੀਪੀਸੀ ਸਿੱਧਾ ਕੇਸ ਪਾਉਂਦੀ ਹੈ ਤਾਂ ਫਿਰ ਜਿਹੜੀ ਸੰਸਥਾ ਨਾਲ ਹੋਇਆ ਉਹ ਇਹਦਾ ਕੋਗਨੀਜ਼ੈਂਸ ਲੈ ਕੇ ਕਰੂਗੀ। ਹੁਣ ਕਹਿੰਦੀ ਹੈ ਕਿ ਮੈਂ ਸੁਖਬੀਰ ਦੇ ਬਰਖਲਾਫ ਹੈ, ਪਰ ਉਹਦੇ ਨਿੱਜੀ ਸੀਏ ਦੇ ਉੱਤੇ ਕੇਸ ਨਹੀਂ ਪਾਣਾ, ਤਾਂ ਫਿਰ ਤੁਸੀਂ ਤਾਂ ਉਹਦੇ ਨਾਲ ਸੀਗੇ। ਜਿੱਥੇ ਇਹ ਸਾਰੀਆਂ ਕਮੀਆਂ, ਇਸ ਤੋਂ ਇਲਾਵਾ ਤਿੰਨ ਸੌ ਅਠਾਈ ਸਰੂਪ ਦੀ ਕੋਈ ਪੜਤਾਲ ਨਹੀਂ ਹੋਈ, ਕੋਈ ਕੇਸ ਨਹੀਂ ਪਾਇਆ ਪੁਲਿਸ 'ਚ ਕਿ ਸਾਨੂੰ ਲੱਭ ਕੇ ਦੇਣ। ਬਾਰ-ਬਾਰ ਅਸੀਂ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਜਾਈਦਾ, ਕੇਸ ਪਾਇਆ ਹੋਇਆ, ਉਹਦੇ ਵਿੱਚ ਅਸੀਂ ਬੇਨਤੀ ਕਰੀਦੀ ਹੈ ਕਿ ਇਹਨਾਂ ਦੇ ਮੈਲਫੀਸੀਅੰਸ ਤੇ ਨੈਗਲੀਜੈਂਸ ਦਾ ਤੁਸੀਂ ਵੇਰਵਾ ਲਓ, ਇਹਨਾਂ ਨੇ ਜਿਹੜੀਆਂ ਚੋਰੀਆਂ ਨੈਗਲੀਜੈਂਸ ਕੀਤੀਆਂ ਉਹਦਾ ਵੇਰਵਾ ਲਓ। ਇਹ ਤਾਂ ਪੁਲਿਸ ਕੇਸ ਬਣਦਾ ਹੈਗਾ ਤੇ ਐਸਜੀਪੀਸੀ ਪੁਲਿਸ ਦਾ ਕੇਸ ਕਿਉਂ ਨਹੀਂ ਪਾਉਂਦੀ ਕਿ ਸਾਡੇ ਉਰੇ ਚੋਰੀਆਂ ਹੋਈਆਂ, ਉਹ ਵੀ ਗੁਰੂ ਸਾਹਿਬ ਦੀਆਂ ਚੋਰੀਆਂ ਹੋਈਆਂ, ਫਿਰ ਉਹਦਾ ਕੇਸ ਪੁਲਿਸ ਦਾ ਕਿਉਂ ਨਹੀਂ ਬਣਦਾ ਹੈਗਾ? ਇਹ ਤਾਂ ਧਾਰਮਿਕ ਕੇਸ ਵੀ ਬਣਦੇ ਆ ਦੋ ਸੌ ਪਚਾਨਵੇਂ ਦੇ।
ਉਹ ਮੁਲਾਜ਼ਮਾਂ ਦੇ ਉੱਤੇ ਕਿਉਂ ਨਹੀਂ ਲਾਈਦਾ? ਜੇ ਅਸੀਂ ਜਿਹੜੇ ਮੁਲਾਜ਼ਮਾਂ ਨੂੰ, ਜੁਝਾਰ ਸਿੰਘ ਤੇ ਹੋਰ ਸਾਰਿਆਂ ਨੂੰ ਕਹਿੰਦੇ ਆ ਕਿ ਇਹਨਾਂ ਨੇ ਸਾਰੀ ਗਲਤੀ ਇਹਨਾਂ ਦੀ ਹੈ, ਉਹਨਾਂ ਨੂੰ ਜਦ ਅਸੀਂ ਪੁੱਛਿਆ, ਉਹ ਕਹਿੰਦੇ ਤੁਸੀਂ ਸਿਆਣੇ ਹੋ, ਅਸੀਂ ਤਾਂ ਉੱਥੇ ਛੋਟੇ ਮੁਲਾਜ਼ਮ ਸੀ, ਸਾਡੀ ਚੈਕਿੰਗ, ਸਾਡਾ ਸਾਰਾ ਕੰਟਰੋਲ ਹੱਥ ਇਹਨਾਂ ਦੇ ਸੀ। ਜੇ ਸਕੱਤਰ ਸਾਨੂੰ ਚਿੱਠੀ ਭੇਜਦੇ ਸੀ ਕਿ ਇਹਨੂੰ ਦੇ ਦਿਓ ਤੇ ਚੜਾਓ ਨਾ, ਤਾਂ ਅਸੀਂ ਦਿੰਦੇ ਹੁੰਦੇ ਸੀਗੇ। ਮਤਲਬ ਹੇਠਾਂ ਤੋਂ ਲੈ ਕੇ ਉੱਤੇ ਤਾਈਂ ਜੇ ਇਨਵੋਲਵਮੈਂਟ ਨਾ ਹੋਏ, ਇਹ ਪੰਜ ਸਾਲ ਕਿਵੇਂ ਲੁਕੀ ਛਿਪੀ ਚੀਜ਼ ਰਹਿ ਸਕਦੀ ਹੈ? ਸੋ ਇਹ ਬਹੁਤ ਡੀਪਲੀ ਇਨਵੋਲਵਮੈਂਟ ਸਾਰੇ ਐਸਜੀਪੀਸੀ ਦੀ ਹੈ, ਮੈਂਬਰਾਂ ਦੀ ਹੈ। ਔਰ ਜਿਹੜਾ ਅਕਾਲ ਤਖਤ ਸਾਹਿਬ ਹੁਣ ਤਨਖਾਹੀਆ ਦੋਸ਼ ਦੇ ਕੇ ਇਹ ਕੰਮ ਕਰ ਰਹੇ ਹੈ, ਉਹਦੇ ਵਿੱਚ ਜਿਹੜੇ ਅੰਦਰਲੇ ਇਹਨਾਂ ਦੇ ਘਪਲੇ ਹੋਏ ਹੈ, ਉਸ ਦੀ ਵੀ ਨਿਗਾਹ ਪੈਣੀ ਚਾਹੀਦੀ ਹੈ। ਇਹਦੀ ਜੜ ਕੀ ਹੈ? ਹਰੇਕ ਨੂੰ ਪਤਾ ਹੈ ਕਿ ਜਮਹੂਰੀਅਤ ਇੱਕ ਸਿਸਟਮ, ਚਾਹੇ ਚੰਗਾ ਸੋਚ ਲਓ ਚਾਹੇ ਮਾੜਾ ਸੋਚ ਲਓ, ਜਦ ਜਵਾਬਦੇਹ ਐਡਮਿਨਿਸਟ੍ਰੇਸ਼ਨ, ਇਲੈਕਸ਼ਨਾਂ ਰਾਹੀਂ ਪੋਲੀਟੀਸ਼ਨ, ਚੁਣੇ ਹੋਏ ਨੁਮਾਇੰਦੇ ਸੰਗਤ ਨੂੰ ਹੁੰਦੇ ਆ, ਤਾਂ ਉਹਨਾਂ ਨੂੰ ਡਰ ਹੁੰਦਾ, ਭੈ ਹੁੰਦਾ ਕਿ ਸੰਗਤ ਸਾਨੂੰ ਪੁੱਛੂਗੀ। ਪਰ ਐਸਜੀਪੀਸੀ 'ਚ ਕੋਈ ਡਰ ਹੀ ਨਹੀਂ ਹੈ। ਕਿਉਂ? ਆਪਾਂ ਹੁਣ ਅਠਾਰਵਾਂ ਚੋਣ ਐਮਪੀ ਦਾ ਲੜਿਆ, ਮੈਂ ਖੁਦ ਲੜਿਆ। ਉੱਨੀ ਸੌ ਬਵੰਜਾ 'ਚ ਪਹਿਲਾਂ ਉਰੇ ਚੋਣ ਹੋਇਆ, ਅਠਾਰਾਂ ਵਾਰੀ ਪਾਰਲੀਮੈਂਟ ਆਪਣਾ ਚੋਣ ਕਰਾ ਚੁੱਕੀ ਹੈ। ਲੋਕਾਂ ਦੇ ਸਾਹਮਣੇ ਪੇਸ਼ ਹੋ ਕੇ ਫਤਵੇ ਉਹਨਾਂ ਨੂੰ ਮੰਨਣੇ ਪਏ ਹੈ। ਪਰ ਸਾਡੀ ਜਿਹੜੀ ਸੰਸਥਾ ਉੱਨੀ ਸੌ ਪੱਚੀ 'ਚ ਬਣੀ ਸੀ, ਜਿਸ ਨੂੰ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਹੈ ਜਦ ਸਿੱਖ ਗੁਰਦੁਆਰਾ ਐਕਟ ਆਪਾਂ ਬਣਾਇਆ, ਉਹਦੇ ਸੰਤਾਲੀ ਤੋਂ ਬਾਅਦ ਸਿਰਫ ਅੱਠ ਵਾਰੀ ਚੋਣ ਹੋਏ ਆ। ਜੇ ਚੋਣ ਨਹੀਂ ਹੋਣੇ ਤਾਂ ਫਿਰ ਮਤਲਬ ਜਵਾਬਦੇਹ ਹੈ ਹੀ ਨਹੀਂ, ਇਹ ਤਾਂ ਲਿਫਾਫਿਆਂ ਚੋਂ ਨਿਕਲਦੇ ਆ। ਸੈਂਟਰ ਨੇ ਜਿਹੜੀ ਸਾਡੀ ਜਮਹੂਰੀਅਤ ਖਤਮ ਕਰਤੀ ਹੈ, ਚੋਣ ਖਤਮ ਕਰਤੇ ਹੈ, ਉਹ ਸਿੱਖਾਂ ਦੇ ਨਾਲ ਸਭ ਤੋਂ ਵੱਡਾ ਘਪਲਾ ਕੀਤਾ ਹੈਗਾ। ਦੋ ਹਜ਼ਾਰ ਗਿਆਰਾਂ 'ਚ ਚੋਣ ਹੋਇਆ ਸੀ, ਸੋਲਾਂ 'ਚ, ਇੱਕੀ 'ਚ ਤੇ ਹੁਣ ਛੱਬੀ 'ਚ ਹੋਣਾ ਸੀ, ਪਰ ਤੇਰਾਂ ਸਾਲ ਕੋਈ ਚੋਣ ਹੀ ਨਹੀਂ ਹੋਇਆ। World's biggest democracy, Supreme Court ਦੀਆਂ ਜੱਜਮੈਂਟਸ ਪੜ੍ਹ ਲਓ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੀ ਜਮਹੂਰੀਅਤ ਹੈ ਉਹ ਦੇਸ਼ ਦੀ ਨੀਂਹ ਪੱਥਰ ਹੈ ਤੇ ਜਮਹੂਰੀਅਤ ਦਾ ਨੀਂਹ ਪੱਥਰ ਚੋਣ ਹੈਗੇ। ਮਤਲਬ ਨੀਹਾਂ ਦੀਆਂ ਨੀਹਾਂ ਸਿੱਖ ਕੌਮ ਦੀਆਂ ਇਸ ਦੇਸ਼ ਨੇ ਖਤਮ ਕਰਤੀਆਂ, ਕੱਲੇ ਸੈਂਟਰ ਦੀ ਸਰਕਾਰ ਨੇ ਨਹੀਂ, ਜਿਹੜੇ ਪੰਜਾਬ ਸਰਕਾਰ ਦਾ। ਤੁਸੀਂ ਇੱਕ ਹੋਰ ਮਤਾ ਦੇਖੋਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜਾ ਸਕੱਤਰ ਸਾਹਿਬ ਨੇ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜਿਆ, ਉਹਦੇ ਵਿੱਚ ਜਿਹੜੇ ਸਾਡੇ ਧਾਰਾ ਸਤਾਸੀ ਲੋਕਲ ਕਮੇਟੀ ਗੁਰਦੁਆਰਾ ਹੈਗੇ, ਉਹਦੇ ਚੋਣ ਪਿਛਲੀ ਵਾਰੀ ਦੋ ਹਜ਼ਾਰ ਛੇ 'ਚ ਹੋਏ ਆ।
ਦੋ ਹਜ਼ਾਰ ਛੇ ਤੋਂ ਬਾਅਦ ਚੋਣ ਹੀ ਨਹੀਂ ਹੋਇਆ, ਮੈਂਬਰ ਰੱਬ ਨੂੰ ਪਿਆਰੇ ਹੋ ਗਏ, ਨੌਜਵਾਨ ਪੀੜ੍ਹੀਆਂ ਲੰਘ ਗਈਆਂ ਹੈਗੀਆਂ, ਗੁਰੂ ਘਰ ਦੀ ਸੰਭਾਲ ਕਰਨਾ ਕਿਸੇ ਨੂੰ ਸਿਖਾਇਆ ਹੀ ਨਹੀਂ ਹੈ। ਕਹਿੰਦੇ ਆ ਕਿ ਸਾਡਾ ਧਰਮ ਤਬਦੀਲ ਹੋ ਰਿਹਾ ਹੈ। ਜੇ ਧਰਮ ਤਬਦੀਲ ਹੋ ਰਿਹਾ ਹੈ, ਭਾਰਤ ਹੀ ਤਾਂ ਜ਼ਿੰਮੇਵਾਰ ਹੈ। ਜਦ ਚੋਣ ਨਹੀਂ ਹੋਣੇ, ਸੰਗਤ ਗੁਰੂ ਘਰ ਨਾਲ ਨਹੀਂ ਜੁੜਦੀ, ਸਾਡੀ ਆਪਸ 'ਚ ਤਾਲਮੇਲ ਨਹੀਂ ਹੁੰਦਾ, ਆਹ ਜਿਹੜੀਆਂ ਕੁੜੈਤਾਂ ਹੋ ਰਹੀਆਂ ਤਾਂ ਹੀ ਤਾਂ ਨਿਕਲ ਰਹੀਆਂ। ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਪੰਜਾਬ ਸਰਕਾਰ 'ਚ ਤਬਦੀਲੀ ਲਿਆ ਰਿਹਾ, ਸਭ ਤੋਂ ਸਾਫ਼ ਸੁਥਰੀ ਸਰਕਾਰ ਲਿਆ ਰਿਹਾ। ਦੋ ਤਿੰਨ ਵਾਰੀ ਤਾਂ ਇਹਨਾਂ ਨੂੰ ਚੁਣਿਆ ਨਹੀਂ ਗਿਆ, ਇਹ ਲੱਗੇ ਰਹੇ। ਤੇ ਜੇ ਅੱਜ ਇਹਨਾਂ ਨੂੰ ਸਰਕਾਰ ਹੱਥ ਆਈ ਹੈ ਤੇ ਸਫਾਈ ਆਪਣੀ ਕਰ ਰਹੇ ਹੈ, ਤਾਂ ਫਿਰ ਇਹ ਚੋਣ ਰਾਹੀਂ ਹੋਇਆ। ਸਾਡੀ ਤਾਂ ਜਮਹੂਰੀਅਤ ਹੀ ਖਤਮ ਕਰਤੀ ਹੈ ਇਹਨਾਂ ਨੇ। ਸੋ ਇਹ ਜਿਹੜੇ ਘਪਲੇ ਹੈਗੇ ਆ, ਇਹਦੇ ਵਿੱਚ ਸੁਖਬੀਰ ਬਾਦਲ ਤੇ ਉਹਦੇ ਪਰਿਵਾਰ ਨੇ ਨਿੱਜੀ ਤੌਰ ਤੇ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਗੁਰੂ ਘਰ ਦੀ ਗੋਲਕ ਚੋਂ ਦਿੱਤੀਆਂ, ਉਹਨਾਂ ਨੇ ਆਪਣੇ ਕੰਮ ਘਰ ਦੇ ਕਰਾਏ ਹੈਗੇ ਆ, ਔਰ ਜਿਹੜਾ ਕੰਮ ਜਿਹੜਾ ਕੰਟਰੈਕਟ ਸੀਗਾ ਉਹ ਇਹਨਾਂ ਨੇ ਨਿਭਾਇਆ ਨਹੀਂ ਹੈਗਾ। ਇਹਦੇ ਉੱਤੇ ਬੀਬੀ ਜਗੀਰ ਕੌਰ ਨੇ ਕਿਹਾ ਸੀ ਕੇਸ ਲਾਊਂ, ਲੌਂਗੋਵਾਲ ਸਾਹਿਬ ਨੇ ਕਿਹਾ, ਧਾਮੀ ਸਾਹਿਬ ਦੇ ਸਾਹਮਣੇ ਮਤਾ ਪਿਆ ਹੈਗਾ, ਇਹਦੇ ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ, ਜਿਸ ਕਰਕੇ ਅਸੀਂ ਅੱਜ ਆਪ ਜੀ ਦੇ ਸਾਹਮਣੇ ਇਹਨੂੰ ਲੈ ਕੇ ਆ ਰਹੇ ਹਾਂ। ਅੰਤਰਿਮ ਕਮੇਟੀ ਦਾ ਮਤਾ ਤੁਹਾਨੂੰ ਦੇ ਰਹੇ ਹਾਂ, ਜਿਹਦੇ ਵਿੱਚ ਇਸ ਤੋਂ ਪੈਸੇ ਮੰਗੇ ਆ, ਜੋ ਇਹਦੇ ਬਰਖਲਾਫ ਅਸੀਂ ਕੇਸ ਸਮਝਦੇ ਹਾਂ, ਉਹਦੀ ਇੱਕ ਕਾਪੀ ਤੁਹਾਨੂੰ ਦਿੱਤੀ ਹੋਈ ਹੈਗੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਚੋਣ ਦੋ ਹਜ਼ਾਰ ਛੇ ਤੋਂ ਨਹੀਂ ਹੋਏ, ਉਹ ਐਸਜੀਪੀਸੀ ਵੀ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ, ਔਰ ਜਿਹੜਾ ਆਪਣਾ ਭਗਵੰਤ ਮਾਨ ਹੈ ਉਹ ਇਹ ਚੋਣ ਕਰਾ ਨਹੀਂ ਰਿਹਾ ਹੈਗਾ। ਸੋ ਸਿੱਖਾਂ ਦਾ ਇਹ ਸਰਮੌਰ ਸੰਸਥਾ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ ਹੈ। ਇਹਦੇ ਉੱਤੇ ਫੇਰ ਸਰ Simranjeet Singh Maan ਅੱਗੇ ਗੱਲ ਕਰ।
ਅੱਜ ਬਣਾਏ ਹੈ ਇਹ ਕੁਸ਼ਲਦੀਪ ਸਿੰਘ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਹੈ, ਬੜੀ ਮਿਹਨਤ ਦੇ ਨਾਲ ਬਣਾਏ ਹੈ। ਅਸੀਂ ਚੰਡੀਗੜ੍ਹ ਕੋਹਲੀ ਸਾਹਿਬ ਦੇ ਘਰ ਦੇ ਵਿੱਚ ਗਏ ਸੀਗੇ, ਪਰ ਕੋਹਲੀ ਸਾਹਿਬ ਹੈ ਨਹੀਂ ਸੀ ਤੇ ਦਸਤਾਵੇਜ਼ ਉਹਨਾਂ ਦੇ ਘਰ ਵਾਲਿਆਂ ਨੂੰ ਦੇ ਕੇ ਆਏ ਹੈ, ਪਰ ਅਜੇ ਤੱਕ ਕੋਈ ਜਵਾਬ ਸਾਨੂੰ ਮਿਲਦਾ ਨਹੀਂ, ਜਦ ਕਿ ਐਸਜੀਪੀਸੀ ਨੇ ਖੁਦ ਕਹਿਤਾ ਹੈ ਕਿ ਅਸੀਂ ਮਤਾ ਪਾਇਆ ਹੋਇਆ ਹੈ ਕਿ ਇਹ ਪੈਸੇ ਵਾਪਸ ਕਰਨ ਤੇ ਇਹਨਾਂ ਦੇ ਉੱਤੇ ਐਕਸ਼ਨ ਹੋਵੇ। ਉਹ ਵੀ ਐਸਜੀਪੀਸੀ ਨੇ ਕਦੇ ਕੀਤਾ ਨਹੀਂ। ਸੋ ਮੇਰਾ ਮਤਲਬ ਹੈ ਇਹ ਦੋਨੋਂ ਮਿਲ ਚੁੱਕੇ ਹੈ, ਸਿਆਸਤਦਾਨ ਵੀ ਤੇ ਐਸਜੀਪੀਸੀ, ਇਹ ਸਾਰੀ ਇੱਕ ਹੋ ਗਈ ਹੈ। ਹੁਣ ਜਿਹੜੇ ਸਤਾਸੀ ਦਫਾ ਦੇ ਗੁਰਦੁਆਰੇ ਹੈ, ਜੇ ਪੰਜਾਬ ਸਰਕਾਰ ਉਹਨਾਂ ਦੇ ਇਲੈਕਸ਼ਨ ਕਰਾ ਸਕਦੀ ਹੈ ਤੇ ਫਿਰ ਇਹ ਕਿਉਂ ਨਹੀਂ ਕਰਾਉਂਦੀ? ਤੇ ਜੇ ਸੈਂਟਰ ਗੌਰਮੈਂਟ ਦੀ ਰਿਸਪੌਂਸਿਬਿਲਿਟੀ ਹੈ ਕਿ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ, ਫਿਰ ਉਹ ਕਿਉਂ ਨਹੀਂ ਕਰਾ ਰਹੀ?
ਗੱਲ ਇਹ ਹੈ ਕਿ ਸਿੱਖ ਧਰਮ ਨੂੰ ਹੌਲੀ ਹੌਲੀ ਇਹ ਤੋੜਨਾ ਚਾਹੁੰਦੇ ਹੈ। ਮੈਂ ਚੰਗਾ ਤਾਂ ਨਹੀਂ ਲੱਗਦਾ ਹੈਗਾ, ਪਰ ਮੈਂ ਹਿਸਟਰੀ ਦਾ ਸਟੂਡੈਂਟ ਹੈ, ਗੋਲਡ ਮੈਡਲਿਸਟ ਹੈ, ਮੈਂ ਸਾਰੀ ਹਿਸਟਰੀ ਧਰਮਾਂ ਦੀ ਪੜ੍ਹੀ ਹੈ। ਗੱਲ ਇਹ ਹੈ ਕਿ ਹਿੰਦੂਵਾਦ ਨੇ ਅੱਜ ਤੱਕ ਜਿਹੜਾ ਵੀ ਹੋਰ ਧਰਮ ਇੱਥੇ ਜੰਮਿਆ ਉਸ ਨੂੰ ਪੈਦਾ ਨਹੀਂ ਹੋਣ ਦਿੱਤਾ। ਬੇਸ਼ੱਕ ਬੁੱਧ ਧਰਮ ਹੋਵੇ, ਉਸ ਨੂੰ ਸ਼ੰਕਰਾਚਾਰੀਆ ਜੀ ਨੇ ਤਲਵਾਰ ਦੀ ਨੋਕ ਦੇ ਨਾਲ ਉਹਨਾਂ ਦੇ ਜਿਹੜੇ ਮੱਠ ਸੀਗੇ ਉਹ ਤੋੜਤੇ, ਨਲੰਦਾ ਦੀ ਯੂਨੀਵਰਸਿਟੀ ਖਤਮ ਕਰਤੀ, ਉਹਨਾਂ ਦੇ ਮੱਠ ਤੋੜਤੇ। ਅੱਜ ਬੁੱਧ ਧਰਮ ਤੁਹਾਨੂੰ ਇੰਡੀਆ ਦੀ ਧਰਤੀ ਤੇ ਨਹੀਂ ਮਿਲਦਾ। ਇਹ ਚਲਿਆ ਗਿਆ ਤਿੱਬਤ ਦੇ ਵਿੱਚ, ਚੀਨ ਦੇ ਵਿੱਚ, ਬਰਮਾ 'ਚ, ਲੰਕਾ 'ਚ ਤੇ ਸਾਊਥ ਈਸਟ ਏਸ਼ੀਆ ਦੇ ਵਿੱਚ। ਇਹਦੀ ਪੈਦਾਇਸ਼ ਸਾਡੇ ਇੰਡੀਆ 'ਚ ਹੋਈ ਹੈ। ਫਿਰ ਜੈਨ ਧਰਮ ਦੀ ਪੈਦਾਇਸ਼ ਇੰਡੀਆ ਦੇ ਵਿੱਚ ਹੋਈ ਹੈ। ਇਸ ਦੇ ਮਗਰ ਵੀ ਸ਼ੰਕਰਾਚਾਰੀਆ ਪਿਆ ਸੀ, ਪਰ ਜੈਨੀਆਂ ਨੇ ਕਿਹਾ ਕਿ ਤੁਸੀਂ ਬੈਠ ਕੇ ਸਾਡੇ ਨਾਲ ਗੱਲ ਤਾਂ ਕਰ ਲਓ। ਫਿਰ ਹਿੰਦੂ ਧਰਮ ਦੇ ਮੋਹਤਬਰਾਂ ਨੇ ਗੱਲਬਾਤ ਕੀਤੀ ਤੇ ਫੈਸਲਾ ਇਹ ਹੋਇਆ ਕਿ ਹਿੰਦੂ ਧਰਮ ਦੇ ਬੁੱਤ ਤੇ ਮੂਰਤੀਆਂ ਜੈਨ ਧਰਮ ਦੇ ਮੰਦਰਾਂ ਦੇ ਵਿੱਚ ਰੱਖੀਆਂ ਜਾਣਗੀਆਂ। ਇਸ ਕਰਕੇ ਇਹ ਫੈਸਲਾ ਕਰਕੇ ਇਹ ਬਚ ਗਿਆ। ਤੀਜਾ ਧਰਮ ਹੈ ਇਸਲਾਮ। ਆਪਾਂ ਕਹਿੰਦੇ ਹਾਂ ਕਿ ਹਿੰਦੁਸਤਾਨ ਦੇ ਟੁਕੜੇ ਟੁਕੜੇ ਕਰਤੇ, ਨਹੀਂ ਟੁਕੜੇ ਕੀਤੇ, ਟੁਕੜੇ ਕੀਤੇ ਆ ਪੰਜਾਬ ਦੇ। ਪੰਜਾਬ ਦੇ ਲਹਿੰਦੇ ਵਾਲੇ ਪਾਸੇ ਤੇ ਮੁਸਲਮਾਨਾਂ ਨੂੰ ਦੇਤਾ, ਇੱਧਰਲਾ ਪਾਸਾ ਆਪ ਰੱਖ ਲਿਆ, ਸਿੱਖਾਂ ਨੂੰ ਤੇ ਹਿੰਦੂਆਂ ਨੂੰ ਉੱਥੋਂ ਉਜਾੜਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਇਸਲਾਮਿਕ ਧਰਮ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ। ਅੱਜ ਜੇ ਤੁਸੀਂ ਅਸੀਂ ਮੰਗ ਲਈਏ ਕਿ ਬਾਰਡਰ ਖੋਲ੍ਹ ਦਿਓ ਟ੍ਰੇਡ ਦੇ ਲਈ, ਸਾਨੂੰ ਉੱਤਰ ਬਹੁਤ ਬਹੁਤ ਘੰਟੀ ਵਾਲੇ ਦਿੰਦੇ ਹੈ, ਗਿਣਤੀ ਵਾਲੇ ਦਿੰਦੇ ਹੈ ਕਿ ਜੀ ਇਧਰ ਤੋਂ ਟੈਰਰਿਜ਼ਮ ਆ ਜਾਏਗੀ। ਹੁਣ ਟੈਰਰਿਜ਼ਮ ਤਾਂ ਚੀਨ ਨੇ ਕੀਤੀ ਹੈ। ਉੱਨੀ ਸੌ ਬਾਹਠ ਦੇ ਵਿੱਚ ਇੰਡੀਆ ਦੇ ਲਦਾਖ ਦੇ ਚਾਲੀ ਹਜ਼ਾਰ ਸਕੁਏਅਰ ਕਿਲੋਮੀਟਰ ਚੀਨ ਨੇ ਫਤਿਹ ਕਰ ਲਏ ਹੈ। ਦੋ ਹਜ਼ਾਰ ਵੀਹ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਹਜ਼ਾਰ ਸਕੁਏਅਰ ਕਿਲੋਮੀਟਰ ਹੋਰ ਚੀਨ ਨੇ ਦੱਬ ਲਏ। ਪਾਕਿਸਤਾਨ ਨੇ ਤਾਂ ਕੋਈ ਨਹੀਂ ਇਹ ਦੱਬਿਆ। ਫੇਰ ਕਹਿੰਦੀ ਹੈ ਕਿ ਜੀ ਜੰਮੂ ਕਸ਼ਮੀਰ ਦੇ ਵਿੱਚ ਟੈਰਰਿਜ਼ਮ ਪਾਕਿਸਤਾਨ ਕਰ ਰਿਹਾ। ਚਲੋ ਅਸੀਂ ਕਹਿੰਦੇ ਹਾਂ ਕਰਦਾ ਹੈ, ਪਰ ਅਸੀਂ ਉੱਥੇ ਨਹੀਂ ਕਰਦੇ। ਜਿਹੜੀ ਨਵੀਂ ਸਰਕਾਰ ਹੈ ਮੋਦੀ ਸਾਹਿਬ ਦੀ ਤੇ ਇਹਨਾਂ ਦੀ ਸਿਕਿਉਰਿਟੀ ਦੀ ਕਮੇਟੀ ਹੈ, ਇਸ ਨੇ ਮਤਾ ਨਹੀਂ ਪਾਸ ਕੀਤਾ ਕਿ ਸਿੱਖ ਜਿਹੜੇ ਵੀ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਨੂੰ ਐਕਸੀਕਿਊਟ ਕੀਤਾ ਜਾਵੇ, ਉਹਨਾਂ ਨੂੰ ਗੋਲੀ ਮਾਰੀ ਜਾਵੇ। ਜੇ ਪਾਕਿਸਤਾਨ ਕਸ਼ਮੀਰ ਦੇ ਵਿੱਚ ਦਹਿਸ਼ਤਗਰਦੀ ਕਰਦਾ ਹੈ ਤੇ ਇੰਡੀਆ ਨੇ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਇਹ ਲਖਬੀਰ ਸਿੰਘ ਰੋਡੇ ਨੂੰ ਨਹੀਂ ਮਾਰਿਆ, ਮਾਰਤਾ। ਫਿਰ ਕੈਨੇਡਾ ਦੇ ਵਿੱਚ ਇੰਡੀਆ ਦੀ ਸਰਕਾਰ ਮੋਦੀ ਨੇ ਕਤਲ ਕੀਤੇ ਹੈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ ਤੇ ਸੁਖਦੂਲ ਸਿੰਘ। ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ। ਮੇਰਾ ਮਤਲਬ ਹੈ ਕਿ ਇਹ ਜਿਹੜੀ ਨਵੀਂ ਪਾਲਿਸੀ ਹਿੰਦੂਤਵਾ ਨੇ, ਮੋਦੀ ਨੇ, ਆਰ ਐਸ ਐਸ ਨੇ ਸ਼ੁਰੂ ਕੀਤੀ ਹੈ, ਇਹਦਾ ਜਵਾਬ ਕੌਣ ਦੇਊਗਾ? ਇਹਦਾ ਅਸਰ ਕੀ ਹੈ ਕਿ ਜਿਹੜਾ ਪੰਨੂ ਹੈ ਉਹਨੂੰ ਵੀ ਪਲਾਨ ਬਣਾ ਲਈ ਕਿ ਉਹਨੂੰ ਵੀ ਮਾਰ ਦੇਣਾ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਏਡੀ ਤਕੜੀ ਹੈ, ਉਹਨਾਂ ਨੇ ਸਾਰੀ ਸਕੀਮ ਰੱਦ ਕਰਤੀ ਤੇ ਜਿਹੜੇ ਬੰਦੇ ਨੇ ਉੱਥੇ ਜਾ ਕੇ ਬੰਦੇ ਲੱਭਣੇ ਸੀਗੇ ਪੰਨੂ ਨੂੰ ਮਾਰਨ ਦੇ ਲਈ, ਉਹ ਬੰਦਾ ਫੜ ਕੇ ਅੱਜ ਨਿਊਯਾਰਕ ਦੀ ਅਦਾਲਤ ਦੇ ਵਿੱਚ ਗੁਪਤਾ ਸਾਹਿਬ ਉੱਥੇ ਫੜੇ ਹੋਏ ਹੈ। ਤੇ ਇੰਡੀਆ ਨੇ ਕਿਹਾ ਅਸੀਂ ਤਫਤੀਸ਼ ਕਰਕੇ ਦੱਸਾਂਗੇ ਕਿ ਇਹ ਸਾਡੇ ਵਿੱਚੋਂ ਕਿਹਨੇ ਕੀਤਾ ਕੀਤਾ ਕਿ ਜਿਹੜੀ ਕਮੇਟੀ ਔਨ ਸਿਕਿਉਰਿਟੀ ਹੈ ਕੈਬਨਿਟ ਦੀ, ਉਹਦੇ ਵਿੱਚ ਮਤਾ ਪਾਸ ਹੋਇਆ ਹੈ ਤੇ ਅਮਿਤ ਸ਼ਾਹ ਹੋਮ ਮਿਨਿਸਟਰ ਹੈ ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੈ, ਬਾਹਰ ਦੇ ਮੁਲਕਾਂ ਦਾ ਮਿਨਿਸਟਰ ਜੈ ਸ਼ੰਕਰ ਜੀ ਨੇ ਤੇ ਨੈਸ਼ਨਲ ਸਿਕਿਉਰਿਟੀ ਦਾ ਮੋਤਬੇਰ ਡੋਇਲ ਸਾਹਿਬ ਹੈ ਤੇ ਰੌ ਦਾ ਬੰਦਾ ਹੈਗਾ ਇਹ ਰਵੀ ਸਿਨਹਾ ਜੀ ਹੈ। ਸਾਬਕਾ ਰੌ ਦਾ ਮੁਖੀ ਜਿਹਨੇ ਸ਼ੁਰੂ ਕੀਤਾ ਉਹ ਗੁਰਦਾਸਪੁਰ ਦਾ ਸਾਡਾ ਐਸ ਐਸ ਪੀ ਰਿਹਾ ਹੈ, ਜਿਹਨੇ ਮਾਰੇ ਆ ਉਸ ਵੇਲੇ ਲੋਕ, ਇਹਦਾ ਨਾਂ ਹੈਗਾ ਸੁਮਤ ਗੋਇਲ।
ਤੇ ਸਮਤ ਗੋਇਲ। ਹੁਣ ਮੇਰਾ ਮਤਲਬ ਹੈ, ਜਦੋਂ ਸੈਂਟਰ ਦੀ ਸਰਕਾਰ ਸਿੱਖਾਂ ਨੂੰ ਇੱਥੇ ਵੀ ਆਪਣੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ, ਮੂਸੇਵਾਲ ਨੂੰ ਮਰਵਾਤਾ ਪੰਜਾਬ ਦੇ ਵਿੱਚ, ਤੇ ਫਿਰ ਮੇਰਾ ਮਤਲਬ ਹੈ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਹਿੰਦ ਦੀ ਸਰਕਾਰ ਕਾਨੂੰਨ ਤੇ ਕਨਸਟੀਟਿਊਸ਼ਨ ਦੇ ਮੁਤਾਬਕ ਚੱਲ ਰਹੀ ਹੈ? ਹੁਣ ਜਿਹੜਾ ਸਾਡਾ ਕਾਨੂੰਨ ਹੈ, ਉਹ ਕਹਿੰਦਾ ਕਿ ਜਿਹੜਾ ਵੀ ਸਾਡੇ ਮਿੱਤਰ ਵਾਲੇ ਦੇਸ਼ਾਂ ਦੇ ਨਾਲ ਦੁਸ਼ਮਣੀ ਪਾਊਗਾ, ਉਹਦੇ ਤੇ ਫੌਜਦਾਰੀ ਹੋਊਗੀ। ਫਿਰ ਮੋਦੀ ਸਰਕਾਰ ਨੇ ਅਮਰੀਕਾ ਦੀ ਸੋਵਰੇਨਿਟੀ ਉੱਥੇ ਕੋਸ਼ਿਸ਼ ਕਰਕੇ ਉਸ ਪੰਨੂ ਨੂੰ ਮਰਾਉਣ ਦੀ, ਉਹਦੀ ਬਾਦਸ਼ਾਹੀ ਨਹੀਂ ਤੋੜੀ, ਬਰਤਾਨੀਆ ਦੀ ਬਾਦਸ਼ਾਹੀ ਨਹੀਂ ਤੋੜੀ, ਪਾਕਿਸਤਾਨ ਦੀ ਤੇ ਕੈਨੇਡਾ ਦੀ ਬਾਦਸ਼ਾਹੀ ਨਹੀਂ ਤੋੜੀ। ਫਿਰ ਇਹਨਾਂ ਦੇ ਉੱਤੇ ਉਹ ਜੁਰਮ ਲੱਗਦਾ ਹੈ ਕਿ ਨਹੀਂ ਲੱਗਦਾ? ਇਹ ਸਾਰਾ ਅੰਮ੍ਰਿਤਸਰ ਦੀ ਪ੍ਰੈਸ ਨੂੰ ਸਾਨੂੰ ਦੱਸਣਾ ਪਊਗਾ ਕਿ ਜਿਹੜੇ ਜ਼ੁਲਮ ਇਹਨਾਂ ਨੇ ਕੀਤੇ ਹੈ ਅਮਰੀਕਾ ਦੀ ਸਾਰਿਆਂ ਦੀ ਬਾਦਸ਼ਾਹੀ ਸੋਵਰੇਨਿਟੀ ਤੋੜ ਕੇ, ਔਰ ਫਿਰ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ ਉਸ ਨੂੰ ਵੀ ਤੋੜਤਾ, ਤਾਂ ਫਿਰ ਹੁਣ ਰਾਜਨਾਥ ਸਿੰਘ ਗਏ ਸੀਗੇ ਅਮਰੀਕਾ ਕਿ ਨਵੇਂ ਹਵਾਈ ਜਹਾਜ਼ਾਂ ਦੇ ਇੰਜਣ ਲੈ ਕੇ ਆਈਏ। ਅਸੀਂ ਅਮਰੀਕਾ ਦੇ ਸੈਨੇਟਰਸ, ਕਾਂਗਰਸਮੈਨ ਨੂੰ ਲਿਖਤਾ ਕਿ ਜਿਹੜੇ ਦੇਸ਼ ਨੇ ਤੁਹਾਡੀ ਬਾਦਸ਼ਾਹੀ ਤੇ ਮਨਰੋ ਡਾਕਟਰੀਨ ਤੋੜਤੀ ਹੈ, ਇਹਨਾਂ ਨੂੰ ਤੁਸੀਂ ਹਵਾਈ ਜਹਾਜ਼ਾਂ ਦੇ ਇੰਜਣ ਦਿਓਗੇ? ਰਾਜਨਾਥ ਸਿੰਘ ਜੀ ਠੂਠਾ ਲੈ ਕੇ ਵਾਪਸ ਆਏ ਹੈ। ਮੇਰਾ ਮਤਲਬ ਹੈ, ਇਹ ਨਹੀਂ ਆਪਾਂ ਕਹਿ ਸਕਦੇ ਕਿ ਸਿੱਖਾਂ ਦੀ ਸਿਆਸਤ ਸਿਰਫ ਤੇ ਸਿਰਫ ਪੰਜਾਬ ਦਾ ਬਾਰਡਰ ਨਹੀਂ ਟੱਪਦੀ। ਇਹ ਸਾਰੇ ਪਾਸੇ ਅੱਜ ਸਾਡੀ ਸਿਆਸਤ ਬਾਰਡਰਾਂ ਨੂੰ ਤੋੜ ਕੇ ਅੱਜ ਇੰਟਰਨੈਸ਼ਨਲ ਪੱਧਰ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਕਿਉਂ ਕਰਕੇ ਇੱਥੇ ਜਿਹੜੀ ਸਿੱਖਾਂ ਦੀ ਹਿਜਰਤ ਹੋਈ ਹੈ, ਜਿਹੜੀ ਉੱਨੀ ਸੌ ਚੁਰਾਸੀ ਦੇ ਵਿੱਚ ਨਸਲਕੁਸ਼ੀ ਹੋਈ ਹੈ, ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤੇ ਗਏ ਹੈ, ਇਸ ਨੇ ਹਿਜਰਤ ਕਰਤੀ ਹੈ ਸਿੱਖਾਂ ਦੀ। ਅੱਜ ਸਾਰੇ ਵੈਸਟਰਨ ਡੈਮੋਕ੍ਰੇਸੀ ਦੇ ਵਿੱਚ ਸਿੱਖ ਚਲੇ ਗਏ ਹੈ। ਹੁਣ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ ਕਿ ਚੁਣ ਚੁਣ ਕੇ ਸਿੱਖਾਂ ਨੂੰ ਮਾਰੋ। ਜੇ ਮਾਰਨਾ ਹੈ, ਅਸੀਂ ਤਿਆਰ ਹੈ। ਅਸੀਂ ਲਿਸਟ ਬਣਾਉਂਦੇ ਹਾਂ ਕਿ ਮੋਦੀ ਜੀ ਦੱਸੋ ਕਿਹੜੇ ਦਿਨ ਤੁਹਾਡੇ ਘਰ ਆਈਏ ਤੇ ਤੁਸੀਂ ਮਾਰੋ ਸਾਨੂੰ ਗੋਲੀ। ਤੇ ਇਸ ਤਰ੍ਹਾਂ ਮੇਰਾ ਮਤਲਬ ਦਿਨ ਐਵੇਂ ਬਤੀਤ ਕਰੀ ਜਾਣੇ ਕਿ ਅੱਜ ਵੱਜੂਗੀ ਗੋਲੀ, ਕੱਲ੍ਹ ਵੱਜੂਗੀ। ਉਹ ਤੁਸੀਂ ਅੱਜ ਹੀ ਮਾਰ ਦਿਓ ਗੋਲੀ ਸਾਨੂੰ।
ਮੇਰਾ ਮਤਲਬ ਆ ਕੋਈ ਸਿਕਿਉਰਿਟੀ ਹੈ ਸਿੱਖਾਂ ਦੇ? ਪਹਿਲਾਂ ਦਰਬਾਰ ਸਾਹਿਬ ਦੇ ਉੱਤੇ ਕੀਤਾ, ਪਹਿਲਾਂ ਸਾਡਾ ਪੰਜਾਬ ਤੋੜਤਾ, ਫਿਰ ਪੰਜਾਬੀ ਸੂਬਾ ਟੁਕੜੇ ਟੁਕੜੇ ਕਰਤੇ ਦੇਤੇ, ਹਿਮਾਚਲ ਦੇ ਵਿੱਚੋਂ ਕੱਢਤੇ ਪੰਜਾਬੀ ਏਰੀਆਜ਼, ਰਾਜਸਥਾਨ ਚੋਂ ਨਹੀਂ ਦਿੱਤੇ, ਹਰਿਆਣੇ ਚੋਂ ਨਹੀਂ ਦਿੱਤੇ, ਤੇ ਛੋਟਾ ਜਿਹਾ ਸਾਨੂੰ ਪੰਜਾਬ ਦੇਤਾ। ਤਾਂ ਮੇਰਾ ਮਤਲਬ ਇਸ ਤਰ੍ਹਾਂ ਸਿੱਖ ਕੌਮ ਕਿਵੇਂ ਤੁਹਾਡੇ ਇੰਡੀਆ ਦੇ ਨਾਲ ਰਹਿ ਸਕਦੀ ਹੈ? ਸੋ ਸਵਾਲ ਇਹ ਪੈਦਾ ਹੁੰਦੇ ਹੈ ਕਿ ਸਿੱਖਾਂ ਦਾ ਕਸੂਰ ਕੋਈ ਨਹੀਂ, ਇਹ ਹਿੰਦੂਤਵਾ ਨੇ ਦੂਜੇ ਧਰਮ ਨੂੰ ਕਦੇ ਵੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜੰਮਣ ਨਹੀਂ ਦਿੱਤਾ, ਨਾ ਵਸਣ ਦਿੱਤਾ। ਜੇ ਮੈਂ ਕੋਈ ਗੱਲ ਗਲਤ ਕਰਤੀ ਹੈ, ਤੁਸੀਂ ਚੈਲੰਜ ਕਰ ਸਕਦੇ ਹੋ ਕਿ Simranjeet Singh Maan ਤੂੰ ਗਲਤ ਕਹਿ ਰਿਹਾ ਕਿ ਬੁੱਧ ਧਰਮ ਵੀ ਚੱਲਿਆ, ਜੈਨੀ ਵੀ ਚੱਲਿਆ, ਇਸਲਾਮ ਵੀ ਚੱਲਿਆ, ਸਿੱਖ ਵੀ ਚੱਲਿਆ। ਦੱਸੋ ਮੈਨੂੰ ਜਿਹੜੇ ਧਰਮ ਨੂੰ ਹਿੰਦੂਤਵਾ ਨੇ ਚੱਲਣ ਦਿੱਤਾ ਹੋਵੇ ਇਸ ਧਰਤੀ ਤੇ। ਦੇਖੋ, ਇਹ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਜਦੋਂ ਬਲੂ ਸਟਾਰ ਹੋਇਆ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ, ਇਹਨੂੰ ਕਹਿੰਦੇ ਆ ਕਿ ਨੈਸ਼ਨਲ ਪਾਲਿਸੀ ਦੇ ਤਹਿਤ ਹੋਇਆ। ਇਸ ਕਰਕੇ ਵਾਜਪਾਈ ਸਾਹਿਬ ਨੇ ਕਿਹਾ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਣੀ ਸਾਹਿਬ ਨੇ ਕਿਹਾ ਛੇ ਮਹੀਨੇ ਇਹ ਆਪਰੇਸ਼ਨ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਆਹੀ ਜਿਹੜੇ ਕਤਲ ਹੋਏ ਹੈ, ਮੈਂ ਐਜ਼ ਮੈਂਬਰ ਆਫ ਪਾਰਲੀਮੈਂਟ ਇਹ ਸਾਰੇ ਪ੍ਰਕਾਸ਼ ਕਰਤੇ ਹੈ ਕਿ ਇਹ ਸਿੱਖ ਮਾਰੇ ਹੈ ਮੋਦੀ ਸਰਕਾਰ ਨੇ। ਫਿਰ ਮੈਂ ਬੀਬੀ ਸੋਨੀਆ ਗਾਂਧੀ ਕੋਲੇ ਗਿਆ, ਨਾਲ ਬੈਠੀ ਸੀਗੀ, ਮੈਂ ਕਿਹਾ ਸੋਨੀਆ ਇਹ ਆ ਆਪਾਂ ਨੇ ਆਪੋਜੀਸ਼ਨ ਹੈ, ਇਹ ਮੁੱਦਾ ਚੱਕਣਾ। ਬੀਬੀ ਸੋਨੀਆ ਕਹਿੰਦੇ ਅਸੀਂ ਚੱਕ ਦਿੰਦੇ ਹਾਂ। ਨਾਲ ਬੈਠੇ ਸੀ leader of the opposition Chaudhary Sahib Congress ਦੇ, ਉਹਨਾਂ ਕੋਲੇ ਗਿਆ, ਉਹ ਕਹਿੰਦੇ ਹਮ ਉਠਾ ਦੇਤੇ ਹੈ। ਫਿਰ ਇੱਕ ਸਿਆਣੇ ਕਾਂਗਰਸਮੈਨ ਨੇ ਕਿਹਾ ਕਿ Simranjeet Singh Maan ਆਪ ਬਾਹਰ ਆਓ ਗੈਲਰੀ ਮੇਂ। ਉਹਨੇ ਮੈਨੂੰ ਦੱਸਿਆ ਸਾਫ਼ ਕਿ ਦੇਖੋ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਅਸੀਂ ਨੈਸ਼ਨਲ ਪਾਲਿਸੀ ਦੇ ਖਿਲਾਫ ਨਹੀਂ ਬੋਲ ਸਕਦੇ। ਹੁਣ ਜੇ ਸਿੱਖਾਂ ਨੂੰ ਮਾਰਨ ਦੀ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਦੋਨੋਂ ਵੱਡੀਆਂ ਪਾਰਟੀਆਂ ਕਹਿੰਦੀਆਂ, ਤੇ ਫਿਰ ਸਾਡਾ ਬਚਾਓ ਕਿੱਥੇ ਹੋ ਸਕਦਾ? ਜੇ ਕਾਂਗਰਸ ਨੈਸ਼ਨਲ ਪਾਰਟੀ ਕਰਕੇ ਗੱਲ ਹੀ ਨਹੀਂ ਕਰਨਾ ਚਾਹੁੰਦੀ, ਤਾਂ ਮੇਰਾ ਮਤਲਬ ਸਾਡੇ ਸਿੱਖਾਂ ਦੇ ਦਿਮਾਗ ਦੇ ਵਿੱਚ ਜਿਹੜੇ ਕਹਿੰਦੇ ਹੈ ਕਿ ਗ੍ਰੇ ਮੈਟਰ ਹੁੰਦਾ, ਉਹ ਖਤਮ ਹੋ ਗਿਆ। ਉਸੇ ਕਾਂਗਰਸ ਪਾਰਟੀ ਦੇ ਸੱਤ ਐਮਪੀ ਆਪਾਂ ਜਿਤਾ ਕੇ ਫੇਰ ਉੱਥੇ ਪਾਰਲੀਮੈਂਟ ਦੇ ਵਿੱਚ ਭੇਜਦੇ ਆ। ਹੁਣ ਸਿੱਖ ਕੌਮ ਤੇ ਪੰਜਾਬੀਆਂ ਦੀ ਗੱਲ ਕਿਹੜਾ ਕਰੂਗਾ? ਕੋਈ ਨਹੀਂ ਕਰਦਾ।
ਸੋ ਮੇਰਾ ਮਤਲਬ ਅਸੀਂ ਕਿੱਥੇ ਜਾਈਏ? ਤੁਹਾਡੀ ਗੱਲ ਠੀਕ ਹੈ, ਉੱਥੇ ਜਾ ਕੇ ਕਹਿ ਤਾ ਉਹਨੇ।
ਮਾਨ ਸਾਹਿਬ, ਮਾਨ ਸਾਹਿਬ ਇੱਕ
ਪਰ ਪਰ ਵੋਟ ਪਰ ਵੋਟ ਵੀ ਤਾਂ ਸਿੱਖਾਂ ਨੇ ਪਾਈ ਹੈ ਨਾ,
ਦੋ ਨਾਮ ਤੁਸੀਂ ਦੱਸ ਰਹੇ।
ਹਾਂ,
ਵੋਟ ਵੀ ਤੇ ਸਿੱਖ ਕਮਿਊਨਿਟੀ ਨੇ ਪਾਈ ਹੈ, ਅਗਰ ਸੱਤ ਸੀਟਾਂ ਦਿੱਤੀਆਂ ਗਈਆਂ।
ਉਹ ਦਿੱਤੀ ਹੈ ਜੀ, ਸਿੱਖਾਂ ਨੇ ਪਾਈ ਹੈ, ਪਰ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਤੇ ਵੋਟ ਇਹ ਕਦੇ ਆਪਣੇ ਜਿੰਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੋਣ ਉੱਨੀ ਸੌ ਚੁਰਾਸੀ ਛੇ ਤਰੀਕ ਜੂਨ ਨੂੰ, ਚਾਰ ਤਰੀਕ ਨੂੰ ਵੋਟਾਂ ਪੈਣ ਤੇ ਉਹੀ ਸਿੱਖ ਕਾਂਗਰਸ ਨੂੰ ਵੋਟਾਂ ਪਾ ਦੇਣ, ਫਿਰ ਇਹ ਗੁਲਾਮੀ ਦੀ ਨਿਸ਼ਾਨੀ ਹੈ। ਮੈਂ ਕਿਹੜਾ ਨਾ, ਮੈਂ ਤਾਂ ਮੰਨਦਾ ਕਿ ਇਹ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਸਾਡੀ ਆਜ਼ਾਦੀ ਸੋਚਣ ਦੀ ਇਹ ਖਤਮ ਕਰਤੀ ਹੈ।
ਮੇਰਾ ਸਵਾਲ ਇਹੀ ਸੀ ਮਾਨ ਸਾਹਿਬ।
ਪਰ ਕਮਜ਼ੋਰੀ ਹੈ ਸਿੱਖਾਂ
ਮਾਨ ਸਾਹਿਬ, ਸਵਾਲ ਯਾਰ, ਇੱਕ ਮਿੰਟ, ਸਵਾਲ ਪੂਰਾ ਹੋ ਲੈਣ।
ਇੱਕ
ਮੈਂ ਕਹਿੰਦਾ ਕਮਜ਼ੋਰੀ ਹੈ, ਮੈਂ ਕਿਹੜਾ ਕਹਿੰਦਾ ਕਿ ਬਹਾਦਰੀ ਹੈ।
ਮਾਨ ਸਾਹਿਬ, ਸਵਾਲ ਉਹੀ ਸੀ ਕਿ ਉਸ ਪਾਰਟੀ ਦਾ ਲੀਡਰ ਅੱਜ ਅਮਰੀਕਾ ਵਰਗੇ ਕੰਟਰੀ 'ਚ ਜਾ ਕੇ ਸਿੱਖਾਂ ਦੇ ਹੱਕ ਦੀ ਗੱਲ ਕਰ ਰਿਹਾ।
ਉਹ ਉਸ ਦੀ ਗੱਲ ਕਰਦਾ, ਪਰ ਮੈਂ ਕਹਿੰਦਾ ਕਿ ਜਿਹੜੇ ਸਿੱਖ ਮਰਵਾਏ ਹੈ ਕੈਨੇਡਾ ਦੇ ਵਿੱਚ, ਫਿਰ ਇਹ ਪਾਕਿਸਤਾਨ ਦੇ ਵਿੱਚ, ਯੂਕੇ 'ਚ, ਤੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ।
ਨਹੀਂ ਨਹੀਂ, ਉਹ ਤਾਂ ਬੀਜੇਪੀ ਦੀ ਸਰਕਾਰ ਹੋ ਗਈ ਨਾ, ਮੈਂ ਰਾਹੁਲ ਗਾਂਧੀ ਦੀ ਗੱਲ ਕਰ ਰਿਹਾ।
ਨਹੀਂ, ਫਿਰ ਰਾਹੁਲ ਗਾਂਧੀ ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਅੱਜ ਗੱਲ ਕਰੀਏ।
ਤੇ ਮਾਨ ਸਾਹਿਬ, ਤੁਸੀਂ ਦੋ ਨਾਮ ਹੁਣੇ ਦੱਸੇ ਆ, ਸੋਨੀਆ ਗਾਂਧੀ ਤੇ
ਮਾਨ ਸਾਹਿਬ ਇੱਕ
ਹਾਂ ਹੈਂ
ਹਰੀਸ਼ ਚੌਧਰੀ, ਤੇ ਤੀਸਰਾ ਨਾਮ ਵੀ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਨੈਸ਼ਨਲ ਪਾਲਿਸੀ ਹੈ।
ਉਹ ਨਹੀਂ ਮੈਂ ਦੱਸੂ, ਉਹ ਮੇਰੇ ਨਾਲ ਸੀਕ੍ਰੇਟ ਗੱਲ ਕੀਤੀ ਹੈ ਸੀਨੀਅਰ ਨੇ, ਤਦੇ ਤਾਂ ਤਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ।
ਅੱਛਾ ਮਾਨ ਸਾਹਿਬ ਇੱਕ ਅੱਛਾ ਮਾਨ ਸਾਹਿਬ, ਇੱਕ ਅਹ, ਇਹ ਵੀ ਦੱਸ ਦਿਓ, ਜਿਹੜਾ ਅਕਾਲੀ ਦਲ ਦੇ ਉੱਤੇ ਜਿਸ ਤਰ੍ਹਾਂ ਸਾਰੇ ਮੰਤਰੀ ਪੇਸ਼ ਹੋ ਰਹੇ ਨੇ, ਸਾਬਕਾ ਵਜ਼ੀਰ ਉਹਨਾਂ ਦੇ, ਉਹ ਕਹਿ ਰਹੇ ਨੇ, ਸਪਸ਼ਟੀਕਰਨ ਆਪਣਾ ਦੇ ਕੇ ਆ ਰਹੇ ਨੇ, ਸਪਸ਼ਟੀਕਰਨ ਰੋਜ਼ ਦੇ ਕੇ ਆ ਰਹੇ ਨੇ, ਜੋ ਪਿਛਲੇ ਸਮੇਂ ਦੇ ਵਿੱਚ ਸਾਰੇ ਇੰਸੀਡੈਂਟ ਹੋਏ ਨੇ, ਬੇਅਦਬੀ ਦੀਆਂ ਘਟਨਾਵਾਂ ਹੋਈਆਂ ਜਾਂ ਜੋ ਵੀ, ਤੁਹਾਨੂੰ ਲੱਗਦਾ ਕਿ ਜੋ ਉਹਨਾਂ ਨੇ ਆਪਣਾ ਸਪਸ਼ਟੀਕਰਨ ਲਿਖ ਕੇ ਦਿੱਤਾ, ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏਗਾ ਮਨਜ਼ੂਰ ਹੋਏਗਾ, ਇੰਨੇ ਦੇ ਨਾਲ ਉਹ ਫਾਰਗ ਹੋ ਜਾਣਗੇ?
ਮਾਫ ਹੋ ਨਹੀਂ ਜੀ ਸਕਦੇ, ਕਿਉਂ ਕਰਕੇ ਜਦੋਂ ਉਹਨਾਂ ਦੀ ਪਾਰਟੀ ਬਿਲਕੁਲ ਖਤਮ ਹੋ ਗਈ ਹੈ, ਆਮ ਪਾਰਟੀ ਦੇ ਬਿਆਨਵੇਂ ਐਮ ਐਲ ਏ ਹੋ ਗਏ ਹੈ ਤੇ ਉਹਨਾਂ ਦਾ ਸਿਰਫ ਇੱਕ ਐਮ ਪੀ ਬਣਿਆ ਸਾਰੇ ਪੰਜਾਬ 'ਚ, ਤੇ ਹੁਣ ਉਹ ਕਹਿ ਕੀ ਹੋਰ ਸਕਦੇ ਹੈ? ਉਹਨਾਂ ਨੇ ਸਾਰਿਆਂ ਨੇ ਖਾਧਾ ਪੀਤਾ ਇਕੱਠਾ ਹੈ, ਸਾਰਾ ਕੁਝ ਇਕੱਠਾ ਕੀਤਾ ਹੈ, ਕੋਈ ਉਹਨਾਂ ਦੇ ਵਿੱਚੋਂ ਬੇਗੁਨਾਹ ਨਹੀਂ ਹੈ। They are all responsible. ਜਿਹੜੀ ਕੈਬਨਿਟ ਹੁੰਦੀ ਹੈ ਉਹਦੀ ਜੁਆਇੰਟ ਰਿਸਪੌਂਸਿਬਿਲਿਟੀ ਹੁੰਦੀ ਹੈ। ਕੈਬਨਿਟ ਦੇ ਵਿੱਚ ਰਹਿ ਕੇ ਖਾ ਪੀ ਕੇ ਬਾਅਦ ਦੇ ਵਿੱਚ ਤੁਸੀਂ ਨਹੀਂ ਕਹਿ ਸਕਦੇ ਕਿ ਇਹ ਅਸੀਂ ਗਰੀਬ ਆਦਮੀ ਹੈ, ਅਸੀਂ ਬੇਗੁਨਾਹ ਹੈਗੇ ਹੈ। ਆਹ ਜਿਹੜੇ ਸਿੱਖ ਮਾਰੇ ਹੈ, ਇਹਦੇ ਵਿੱਚ ਮੈਂ ਲਿਸਟ ਪੜ੍ਹਤੀ ਹੈ ਕਿ ਇਹ ਸਾਰੇ ਜ਼ਿੰਮੇਵਾਰ ਹੈਗੇ ਹੈ, ਸਿਰਫ ਮੋਦੀ ਨਹੀਂ ਹੈ। ਜਿਹੜੀ ਸਿਕਿਉਰਿਟੀ ਦੀ ਕਮੇਟੀ ਉਹ ਹੈ, ਰਾਜਨਾਥ ਸਿੰਘ ਹੈ, ਅਮਿਤ ਸ਼ਾਹ ਹੈ, ਜੈ ਸ਼ੰਕਰ ਹੈ, ਡੋਇਲ ਹੈ, ਰਾਅ ਦਾ ਚੀਫ ਹੈ, ਫਿਰ ਰਾਅ ਦਾ ਸਾਬਕਾ ਚੀਫ ਹੈ। ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਕਿ ਜਿਹੜੇ ਵੀ ਮਹਿਕਮੇ ਰਾਅ ਦੇ ਤੇ ਨੈਸ਼ਨਲ ਸਿਕਿਉਰਿਟੀ ਦੇ ਬਾਕੀ ਦੇ ਹੈਗੇ ਹੈ, ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ ਤੇ ਇਹਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਵੇ।
ਮਾਨ ਸਾਹਿਬ, ਅਹ ਜਿਹੜੇ ਸਿੰਘ ਸਾਹਿਬਾਨ ਦਾ ਵੀ ਜ਼ਿਕਰ ਆਉਂਦਾ, ਜਿਨ੍ਹਾਂ ਨੇ ਮਾਫੀ ਦਿੱਤੀ ਸੀਗੀ, ਉਹ ਸਿੰਘ ਸਾਹਿਬਾਨ ਨੂੰ ਬੁਲਾਇਆ ਵੀ ਗਿਆ ਸੀ ਘਰੇ ਵੀ, ਆਰੋਪ ਲੱਗਦੇ ਨੇ।
ਹਾਂ।
ਤੁਹਾਨੂੰ ਲੱਗਦਾ ਕਿ ਉਹਨਾਂ